ਇੰਸਪੈਕਟਰ ਸਾਹਿਬ ਸ਼ਹੀਦ ਹੋ ਗਏ ਨੇ, ਸੂਬਾ ਸਿੰਘ ਜੀ। ਪਟਿਆਲਾ ਜੇਲ੍ਹ ਵਿੱਚ ਅੱਤਵਾਦੀ sandeep singh sunny ਨੇ ਲੜਾਈ ਕੀਤੀ, ਉਹਨਾਂ ਨੂੰ ਜ਼ਖਮੀ ਕੀਤਾ ਅਤੇ ਦੁੱਖ ਨਾ ਸਹਾਰਦੇ ਹੋਏ, ਬਜ਼ੁਰਗ ਸੀਗੇ, ਉਹ ਸ਼ਹੀਦ ਹੋ ਗਏ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜਿਹੜੇ ਸੰਨੀ ਨੇ ਤਿੰਨ ਮੁਲਾਜ਼ਮਾਂ ਨੂੰ ਜ਼ਖਮੀ ਕੀਤਾ ਸੀਗਾ, ਇੱਕ ਮੁਜ- ਮੁਲਾਜ਼ਮ ਸ਼ਹੀਦ ਹੋ ਗਿਆ, ਦੂਜਿਆਂ ਦਾ ਵੀ ਵੱਧ ਤੋਂ ਵੱਧ ਖਿਆਲ ਕੀਤਾ ਜਾਵੇ, ਸਿਹਤ ਉਹਨਾਂ ਦੀ ਠੀਕ ਕਰਾਈ ਜਾਵੇ। ਜਿਹੜੀ ਸਜ਼ਾ, ਸੰਵਿਧਾਨਿਕ ਸਜ਼ਾ ਸੰਦੀਪ ਸੰਨੀ ਵੀ ਕੱਟ ਰਿਹਾ, ਸੰਵਿਧਾਨਿਕ ਸਜ਼ਾ ਪੂਰਬ ਡੀਐਸਪੀ ਇੰਸਪੈਕਟਰ ਸਾਹਿਬ ਹੋਰ ਲੋਕ ਕੱਟ ਰਹੇ ਆ, ਪਰ ਸੰਦੀਪ ਸੰਨੀ ਅੱਤਵਾਦੀ ਨੂੰ ਕਿਸੇ ਤੇ ਹਮਲਾ ਕਰਨ ਦਾ ਕੋਈ ਅਧਿਕਾਰ ਨਹੀਂ। ਉਹ ਆਪਣੀ ਸਜ਼ਾ ਭੁਗਤ ਰਹੇ ਆ, ਉਹ ਆਪਣੀ ਸਜ਼ਾ ਭੁਗਤ ਰਹੇ ਆ। ਲੇਕਿਨ ਬਹੁਤ ਦੁੱਖ ਦੀ ਗੱਲ ਆ, ਮੈਂ ਸੂਬਾ ਸਿੰਘ ਜੀ ਦੇ ਪਰਿਵਾਰ ਨਾਲ ਦੁੱਖ ਵੰਡਾਉਂਦਾ ਵਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਲੇਕਿਨ ਮੈਂ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਅਤੇ ਡੀਜੀਪੀ ਜੇਲ੍ਹਾਂ ਨੂੰ ਕਹਿਣਾ ਚਾਹੁੰਦਾ ਵਾਂ, ਐਸੋ ਜਿਹੇ ਆਤੰਕਵਾਦੀ ਜਿਹੜੇ ਬਹੁਤ ਖੁੰਖਾਰ ਬੰਦੇ ਨੇ, ਜਿਹਨੇ ਮਿੰਟਾਂ ਸਕਿੰਟਾਂ 'ਚ ਸਾਡੇ ਸੂਰੀ ਸਾਹਿਬ ਨੂੰ ਸ਼ਹੀਦ ਕਰਤਾ ਸੀ, ਇਸ ਬੰਦਿਆਂ ਦਾ ਵੱਧ ਤੋਂ ਵੱਧ ਇਹਨੂੰ ਸਜ਼ਾ ਕਰਾਓ, ਸਾਰੀ ਉਮਰ ਜੇਲ੍ਹ 'ਚ ਰੱਖੋ ਇਹਨਾਂ ਨੂੰ, ਤਾਂ ਕਿ ਇਹਨਾਂ ਦਾ ਨਾਨੀ ਯਾਦ ਆ ਜੇ। ਜਿਹੜਾ ਇਹ ਰੋਸ ਕੋਈ ਲਾ ਰਿਹਾ ਜੀ, ਸੰਨੀ ਨੂੰ ਸਾਡੇ ਕੁੱਟਿਆ ਜੀ, ਕੀ ਪਤਾ ਲੜ ਪਏ ਹੋਣੇ ਆਪਸ ਵਿੱਚ ਹੀ, ਕਿਉਂਕਿ ਬਾਹਰ ਬੈਠਾ ਜਿਹੜਾ ਗੱਲਾਂ ਕਰਦਾ, ਕੋਈ ਅੰਦਰ ਕੈਮਰੇ ਦੀ ਗੱਲ ਹੋਵੇ ਤਾਂ ਵੀ ਆ। ਤੇ ਲੇਕਿਨ ਮੈਂ ਦੁਬਾਰਾ ਤੋਂ ਫਿਰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਇਹਨੂੰ ਸਖਤ ਤੋਂ ਸਖਤ ਚਾਹੇ ਉਮਰ ਭਰ ਦੀ ਸਜ਼ਾ ਦਿਓ, ਚਾਹੇ ਮੌਤ ਦੀ ਸਜ਼ਾ ਦਿਓ। ਜਿਹੜੇ ਪਟਿਆਲਾ ਜੇਲ੍ਹ ਦੇ ਬਾਹਰ ਧਰਨਾ ਲਾ ਕੇ ਬੈਠੇ ਹੋਏ ਆ, ਮੈਂ ਹੈਗਾ ਗੁਹਾਟੀ ਆਇਆ ਹੋਇਆ ਦੋ ਤਿੰਨ ਦਿਨ ਤੋਂ, ਮੈਂ ਵੀ ਧਰਨੇ ਦਾ ਸੋਸ਼ਲ ਮੀਡੀਆ ਦੇਖ ਰਿਹਾ ਵਾਂ, ਮੈਂ ਵੀ ਉੱਥੇ ਜਾਊਂਗਾ ਪਟਿਆਲਾ ਜੇਲ੍ਹ ਦੇ ਬਾਹਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਹੱਕ ਵਿੱਚ ਵੀ ਮੈਂ ਵੀ ਧਰਨਾ ਲਾ ਕੇ ਬੈਠੂੰਗਾ, ਕਿਉਂਕਿ ਜਿਹੜੀ ਸਜ਼ਾ ਵਾ ਉਹ ਕੋਰਟ ਨੇ ਦੇ ਦਿੱਤੀ ਗਈ ਆ, ਕਿਸੇ ਨੂੰ ਵੀ ਦਿੱਤੀ ਆ, ਏ ਬੀ ਸੀ ਮਾਰਨ ਦਾ ਅਧਿਕਾਰ ਨਹੀਂ ਆ। ਸੰਦੀਪ ਸੰਨੀ ਦਾ ਪ੍ਰੋਟੈਸਟ ਜਿਹੜਾ ਬਾਹਰ ਕਰਦੇ, ਬਿਲਕੁਲ ਗਲਤ ਗੱਲ ਆ ਇਹ, ਮੈਂ ਇਹਦੀ ਨਿੰਦਾ ਕਰਦਾ ਵਾਂ। ਮੈਂ ਪਟਿਆਲਾ ਪੁਲਿਸ ਨੂੰ ਕਹਿਣਾ ਚਾਹੁੰਦਾ ਹੱਥ ਜੋੜ ਕੇ ਵੀ ਇਹ ਧਰਨਾ ਮਿੰਟੋ ਮਿੰਟੀ ਚੁਕਾਇਆ ਜਾਵੇ, ਨਹੀਂ ਧਰਨੇ ਦੇ ਵਿਰੋਧ ਵਿੱਚ ਆ ਕੇ ਬੈਠੂੰਗਾ, ਇਕੱਲਾ ਹੀ ਬੈਠੂੰਗਾ ਕਿ ਨਾ ਕਿਸੇ ਹੋਰ ਕਾਲ ਵੀ ਨਹੀਂ ਕਰਦਾ ਵੀ ਭਾਈ ਤੂੰ ਆਇਆ ਤੂੰ ਆਇਆ, ਇਕੱਲਾ ਹੀ ਬੈਠੂੰਗਾ ਆ ਕੇ ਵੀ ਸੰਦੀਪ ਸੰਨੀ ਲਿਖ ਕੇ ਮੁਰਦਾਬਾਦ, ਅੱਤਵਾਦੀ ਸੰਦੀਪ ਸੰਨੀ, ਮ- ਇਹਨੂੰ ਫਾਂਸੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਜਿਵੇਂ ਕਿ ਸਾਡੇ ਨਿਗਾਹ 'ਚ ਆਇਆ ਸੀ ਭਾਈ ਸਾਹਿਬ ਸਨੀ ਜੀ ਦਾ ਕੇਸ, ਜਿਹਦੇ ਉੱਤੇ ਬੇਹੱਦ ਉਹਨਾਂ ਤੇ ਤਸ਼ੱਦਦ ਜੇਲ੍ਹ ਦੇ ਵਿੱਚ ਹੀ ਹੋਏ। ਜਿਵੇਂ ਸਾਡੇ ਨਿਗਾਹ 'ਚ ਇਹ ਗੱਲ ਆਈ, ਜਿੱਥੇ ਕਿ ਸਾਡਾ ਸੀਨੀਅਰ ਡੈਲੀਗੇਸ਼ਨ ਪੰਜਾਬ ਦੇ ਡੀਜੀਪੀ ਨੂੰ ਚੰਡੀਗੜ੍ਹ ਵਿਖੇ ਮਿਲਿਆ ਤੇ ਅਸੀਂ ਆਪਦਾ ਮੰਗ ਪੱਤਰ, ਜੋ ਕਿ ਪਬਲਿਕਲੀ ਅਸੀਂ ਰੱਖਿਆ, ਪ੍ਰੈਸ 'ਚ ਵੀ ਰੱਖਿਆ, ਕਿ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਭਾਈ ਸਾਹਿਬ ਦੇ ਉੱਤੇ ਜੇਲ੍ਹ ਦੇ ਵਿੱਚ ਹੀ ਤਸ਼ੱਦਦ ਹੋਇਆ, ਜਿਹਦੇ ਅੰਦਰ ਕਿ ਉਹ 'ਚ ਘੱਟੋ ਘੱਟ ਗਿਆਰਾਂ ਬਾਰਾਂ ਬੜੀਆਂ ਸੀਰੀਅਸ ਇੰਜਰੀਜ਼ ਜੋ ਕਿ ਮੈਡੀਕਲ ਰਿਪੋਰਟ 'ਚ ਆਈਆਂ ਨੇ, ਉਹ ਸਾਹਮਣੇ ਆਈਆਂ ਨੇ, ਉਹਦੀ ਬਣਦੀ ਕਾਰਵਾਈ ਜਿਹੜੀ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਦੇ ਉੱਤੇ ਤੁਰੰਤ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਅੰਦਰ ਸੇਫਟੀ ਜਿਹੜੀ ਹੈ ਉਹ ਇਨਸ਼ੋਰ ਕੀਤੀ ਜਾਵੇ। ਇਹਦੇ ਮੁਤਲਕ ਜੋ ਕਿ ਆਪਣੇ ਮੈਂ ਕਹੂੰਗਾ ਸਮੁੱਚੇ ਪੰਜਾਬ ਤੇ ਪੰਜਾਬੀਅਤ ਨੂੰ ਜਿਨ੍ਹਾਂ ਤੇ ਬੜਾ ਮਾਣ ਹੈ, ਘੁੰਮਣ ਭਰਾ, ਜੋ ਕਿ ਹਮੇਸ਼ਾ ਕੀ ਕਦੇ ਵੀ ਕੋਈ ਪੰਜਾਬ ਜਾਂ ਕੌਮ ਤੇ ਤਕਲੀਫ ਆਈ ਹੈ ਤਾਂ ਕੋਰਟ ਕਚਹਿਰੀਆਂ 'ਚ ਇਹਨਾਂ ਨੇ ਕਦੇ ਕੋਈ, ਮੈਂ ਕਹਿੰਦਾ, ਕੋਈ ਦੁਕਾਨਦਾਰੀ ਨਹੀਂ ਕੀਤੀ, ਕਦੇ ਕੋਈ ਫੀਸ ਵੱਲ ਨਹੀਂ ਕੋਈ ਇੱਧਰ ਝਾਕਿਆ, ਆਪ ਦਾ ਫਰਜ਼ ਸਮਝ ਕੇ ਮਿੱਟੀ ਦਾ ਅਦਾ ਕਰਦੇ ਰਹੇ ਨੇ ਕੌਮ ਨੂੰ ਤੇ ਜਿਸ ਹਿਸਾਬ ਨਾਲ ਆਵਾਜ਼ ਬੁਲੰਦ ਕੋਰਟ ਕਚਹਿਰੀਆਂ 'ਚ ਕਰਦੇ ਆਏ ਨੇ, ਜਿੱਥੇ ਅਸੀਂ ਪਾਰਟੀ ਵੱਲੋਂ ਅੱਜ ਸਮੁੱਚਾ ਡੈਲੀਗੇਸ਼ਨ ਲੈ ਕੇ ਪ੍ਰਧਾਨ ਸਾਹਿਬ ਦੇ ਦਿਸ਼ਾ ਅਨੁਸਾਰ ਇਹਨਾਂ ਦਾ ਹੌਸਲਾ ਵਧਾਉਣ ਆਏ ਹੈ, ਉੱਥੇ ਘੁੰਮਣ ਸਾਹਿਬ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ, ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ, ਕੋਈ ਸਾਡੇ ਮੁਤਾਬਕ ਕਿਸੇ ਪ੍ਰਕਾਰ ਦੀ ਕੋਈ ਲੋੜ ਹੋਵੇ, ਅਸੀਂ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਤੇ ਮੈਂ ਇੱਕ ਘੁੰਮਣ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਸਨੀ ਦਾ ਮਸਲਾ ਹੈ ਉਹ ਥੋੜਾ ਆਪਦਾ ਦੋ ਸ਼ਬਦਾਂ 'ਚ ਦੱਸੋ ਕਿ ਅੱਜ ਦੀ ਉਹਦਾ ਅਪਡੇਟ ਹੈ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਜਿਹੜਾ ਸਾਡੇ ਕੋਲ ਵਫਦ ਆਇਆ, ਤਲਵੰਡੀ ਸਾਹਿਬ, ਮੇਰੇ ਸਾਰੇ ਵੱਡੇ। ਦੇਖੋ, ਇਹ ਕਹਿੰਦੇ ਨੇ ਕਿ ਜਦੋਂ ਮੈਦਾਨ 'ਚ ਬੰਦਾ ਹੁੰਦਾ ਹੈ ਤਾਂ ਭੱਜਦਿਆਂ ਨੂੰ ਬਾਣ ਜਿਹੜੇ ਨੇ ਇੱਕੋ ਜਿਹੇ ਹੁੰਦੇ ਨੇ। ਸੋ ਪ੍ਰੋਬਲਮਸ ਜਿਹੜੀਆਂ ਨੇ ਤਲਵੰਡੀ ਸਾਹਿਬ, ਨੋ ਡਾਊਟ ਇਹ ਆਈਆਂ ਨੇ, ਆਵਾਜ਼ ਨੂੰ ਦਬਾਉਣ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਮੈਂ ਇੱਕ ਗੱਲ ਆਪਣੀ ਕੌਮ ਨੂੰ ਕਹੂੰਗਾ ਕਿ ਤੁਹਾਡੀ ਜਿਹੜੀ ਜਾਨ ਹੈ, ਜਿਹੜੀ ਸਟਰੈਂਥ ਹੈ, ਜੋ ਤੁਸੀਂ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ, ਇਹਨੇ ਮੈਂ ਕਹੂੰਗਾ ਕਿ ਸਾਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਵੇਰੇ ਘਰੋਂ ਤਿਆਰ ਹੋ ਕੇ ਜਾਂਦੇ ਹਾਂ ਨਾ, ਤਾਂ ਕੱਲ ਮੇਰੀ ਕਿਸੇ ਬੰਦੇ ਨਾਲ ਗੱਲ ਹੋਈ, ਮੈਂ ਕਿਹਾ ਅਸੀਂ ਮੌਤ ਦਾ ਕੱਫਣ ਆਪਣੇ ਉੱਪਰ ਬੰਨ੍ਹ ਕੇ ਲੈ ਕੇ ਜਾਂਦੇ ਹਾਂ, ਕਿਉਂਕਿ ਜਦੋਂ ਕਚਹਿਰੀ 'ਚ ਜਾਂਦੇ ਹਾਂ ਤਾਂ ਇਹ ਨਹੀਂ ਪਤਾ ਹੁੰਦਾ ਕਿਸੇ ਸ਼ਰਾਰਤੀ ਅਨਸਰ ਨੇ ਸਾਡੇ ਤੇ ਕੀ ਕਰਨਾ।
ਠੀਕ ਹੈ।
ਸੋ ਮੈਂ ਇੱਕ ਗੱਲ ਆਪਣੀ ਕੌਮ ਦੇ ਵਿੱਚ ਦੇਖੀ ਏ ਕਿ ਜਿਸ ਚੀਜ਼ ਤੇ ਅਸੀਂ ਸਿਜਦਾ ਕਰਦੇ ਹਾਂ, ਕਿ ਜੇ ਗੱਲ ਜਥੇਦਾਰ ਅਕਾਲ ਤਖਤ ਸਾਹਿਬ ਦੇ ਧਿਆਨ ਚ ਆਈ ਤੇ ਉਹਨਾਂ ਨੇ ਉੱਥੋਂ ਅਕਾਲ ਤਖਤ ਸਾਹਿਬ ਤੋਂ ਸਾਨੂੰ ਨਿੱਜੀ ਫੋਨ ਵੀ ਕੀਤਾ ਔਰ ਉਹਦੇ ਤੇ ਸੰਦੇਸ਼ ਜਾਰੀ ਕੀਤਾ। ਹਰਪ੍ਰੀਤ ਸਾਡੇ ਜਿਹੜੇ ਬਹੁਤ ਮਾਣਯੋਗ ਸਾਡੇ ਜਥੇਦਾਰ ਸਾਹਿਬ ਨੇ, ਉਹਨਾਂ ਦਾ ਵੀ ਬ੍ਰਦਰ ਨੂੰ ਨਿੱਜੀ ਤੌਰ ਤੇ ਫੋਨ ਆਉਂਦਾ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਘੁੰਮਣ ਸਾਹਿਬ, ਡਟ ਕੇ ਤੁਹਾਡੇ ਨਾਲ ਖੜੇ ਆ, ਤੁਸੀਂ ਡਟ ਕੇ ਕੇਸ ਦੀ ਕਾਰਵਾਈ ਕਰੋ। ਤੇ ਮੈਂ ਇਸ ਗੱਲ ਲਈ ਸਾਰੀ ਕੌਮ ਦਾ ਔਰ ਤਲਵੰਡੀ ਸਾਹਿਬ ਅੱਜ ਘਰੇ, ਕਿਉਂਕਿ ਸਾਡੇ ਨਾਲ ਇਸ ਪਰਿਵਾਰ ਦਾ ਰਿਸ਼ਤਾ ਜਿਹੜਾ ਹੈ ਬਹੁਤ ਨਜ਼ਦੀਕੀ ਔਰ ਸਾਡੇ ਰਿਸ਼ਤੇਦਾਰ ਵੀ ਨੇ, ਔਰ ਮੈਂ ਰਿਸ਼ਤੇਦਾਰੀ ਤੋਂ ਉੱਪਰ ਉੱਪਰ ਉੱਠ ਕੇ ਵੀ ਕਹੂੰਗਾ ਕਿ ਇਹ ਇਸ ਕੇਸ 'ਚ ਨਹੀਂ, ਹਰੇਕ ਕੇਸ ਦੇ ਵਿੱਚ ਇੱਕ ਭਰਾ ਵਾਂਗੂ ਬਿਲਕੁਲ ਢਾਲ ਬਣਦੇ ਨੇ। ਔਰ ਮੈਂ ਸਾਰੀ ਜਥੇਬੰਦੀ ਨੂੰ ਇਹਨਾਂ ਵੱਲੋਂ ਵੀ ਧੰਨਵਾਦ ਕਰਦਾ। ਔਰ ਬਾਕੀ ਕੇਸ ਕੀ ਚੱਲ ਰਿਹਾ, ਉਹ ਦੋ ਮਿੰਟ ਜਰਾ ਬ੍ਰਦਰ ਤੁਹਾਨੂੰ ਸਾਰਾ ਭਾਜੀ ਐਕਸਪਲੇਨ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਕੇਸ ਸੰਬੰਧੀ ਅਪਡੇਟ ਇਹ ਦੇਣੀ ਚਾਹੁੰਦਾ ਹਾਂ ਕਿ ਦੇਖੋ, ਜਿਵੇਂ ਹੁਣ ਤਲਵੰਡੀ ਸਾਹਿਬ ਨੇ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਇਹ ਜਿਹੜਾ ਵਫਦ ਭੇਜਿਆ ਗਿਆ, ਸੋ ਸਭ ਤੋਂ ਪਹਿਲਾਂ ਤੇ ਅਸੀਂ ਦੋ ਹੱਥ ਬੰਨ੍ਹ ਕੇ ਅਸੀਂ ਇਹਨਾਂ ਨੂੰ, ਤੁਸੀਂ ਕਹੋ ਵੀ ਬਹੁਤ ਬਹੁਤ ਅਸੀਂ ਇਹਨਾਂ ਦੇ thanks ਕਰਦੇ ਹਾਂ। ਹੁਣ ਕੇਸ ਸੰਬੰਧੀ ਜਿਹੜੀ ਅਪਡੇਟ ਹੈ, ਉਹ ਬਹੁਤ ਇੰਪੋਰਟੈਂਟ ਹੈ। ਕੇਸ ਤੇ ਇਹ ਹੈ ਕਿ ਮਟੀਰੀਅਲ ਐਵੀਡੈਂਸ ਸਾਡੇ ਕੋਲ ਕਾਫੀ ਸਫੀਸ਼ੀਐਂਟ ਹੈ, ਕਿਉਂਕਿ ਭਾਈ ਸੰਦੀਪ ਸਿੰਘ ਸਣੀ ਨੇ ਜੋ ਇਨਹਿਊਮਨ ਟ੍ਰੀਟਮੈਂਟ, ਅਣਮਨੁੱਖੀ ਤਸ਼ੱਦਦ ਉਹਨਾਂ ਤੇ ਪੁਲਿਸ ਵਾਲਿਆਂ ਨੇ ਢਾਇਆ, ਉਸ ਸੰਬੰਧੀ ਸਾਡੇ ਕੋਲ ਬਕਾਇਦਾ ਆਨਰੇਬਲ ਕੋਰਟਸ ਨੇ ਉਹਨਾਂ ਦਾ ਮੈਡੀਕਲ ਕਰਵਾ ਲਿਆ ਤੇ ਬਾਰਾਂ ਇੰਜਰੀਜ਼ ਆ ਚੁੱਕੀਆਂ ਨੇ, ਸਫੀਸ਼ੀਐਂਟ ਬਾਰਾਂ ਇੰਜਰੀਜ਼ ਨੇ। ਤੇ ਚੀਮਾ ਸਾਹਿਬ, ਤੁਹਾਨੂੰ ਮੈਂ ਦੱਸਾਂ, ਉਹਦੇ ਚ ਜਿਹੜੀ ਉਹਦੀ ਅਠਾਈ ਸੈਂਟੀਮੀਟਰ ਇੰਟੂ ਬਾਈ ਸੈਂਟੀਮੀਟਰ, ਅਠਾਈ ਸੈਂਟੀਮੀਟਰ ਇੰਟੂ ਬਾਰਾਂ ਸੈਂਟੀਮੀਟਰ, ਮਤਲਬ ਕਿ ਵੀ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਲੈਵਲ ਦੀ ਬਰੂਟੈਲਿਟੀ, ਕਿਸ ਲੈਵਲ ਦਾ ਅਣਮਨੁੱਖੀ ਤਸ਼ੱਦਦ ਢਾਇਆ ਗਿਆ। ਸੋ ਮੈਂ ਅਸੀਂ ਬਹੁਤ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਇਮੀਡੀਏਟਲੀ ਅਸੀਂ ਬੋਰਡ ਬਿਠਾਈਏ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਦਾ ਜਿਹੜਾ ਸੀ ਉੱਪਰੋਂ ਦਬਾਅ ਸੀ, ਜੋ ਜਿਸ ਤਰੀਕੇ ਨਾਲ ਉਹਨਾਂ ਨੇ ਜੇਲ੍ਹ ਬਦਲੀ, ਜੇਲ੍ਹ ਬਦਲਣ ਤੋਂ ਬਾਅਦ ਫਿਰ ਮੈਡੀਕਲ ਕਰਵਾਇਆ, ਤੇ ਕਿਤੇ ਨਾ ਕਿਤੇ ਫਿਰ ਜਦੋਂ ਆਨਰੇਬਲ ਕੋਰਟ ਨੇ ਉਹਨਾਂ ਦੀ ਸਟੇਟਮੈਂਟ ਲਈ, ਉਹ ਬੜੀ ਇੰਪੋਰਟੈਂਟ ਹੈ, ਜਿੱਥੇ ਉਹਨਾਂ ਦਾ ਬਿਆਨ ਲਿਆ, ਵੀਸੀ ਥਰੂ ਬਿਆਨ ਲਿਆ, ਕਿਉਂਕਿ ਕੋਰਟ ਦੇ ਵਿੱਚ ਇਹਨਾਂ ਨੇ ਜਾਣਬੁੱਝ ਕੇ ਉਹਨਾਂ ਨੂੰ ਪੇਸ਼ ਨਹੀਂ ਸੀ ਕੀਤਾ। ਔਰ ਉਹਦੇ 'ਚ ਜੋ ਉਹਨਾਂ ਨੇ ਐਲੀਗੇਸ਼ਨਸ ਲਾਏ ਨੇ, ਉਹਨਾਂ ਨੇ ਐਲੀਗੇਸ਼ਨਸ ਲਾਏ ਨੇ ਦਮਾਲਾ ਸਾਹਿਬ ਦੀ ਬੇਅਦਬੀ, ਐਲੀਗੇਸ਼ਨਸ ਲਾਏ ਨੇ ਕੰਕਾਰਾਂ ਦੀ ਬੇਅਦਬੀ, ਐਲੀਗੇਸ਼ਨਸ ਲਗਾਏ ਨੇ ਕਿ ਕਿਸ ਤਰੀਕੇ ਨਾਲ ਮੇਰੇ ਨੰਗੇ ਤਨ ਦੇ ਉੱਪਰ ਮੇਰੇ ਪਟੇ ਮਾਰੇ ਨੇ, ਕਿਸ ਤਰੀਕੇ ਦੇ ਨਾਲ ਡਾਂਗ ਲੈ ਕੇ ਡਾਂਗ, ਦੋ ਡਾਂਗਾਂ ਇਹਨਾਂ ਨੇ ਤੋੜਤੀਆਂ ਨੇ। ਇਸ ਲੈਵਲ ਦੀ ਤਲਵੰਡੀ ਸਾਹਿਬ ਉਹਨਾਂ ਨੇ, ਤੁਸੀਂ ਕਹੋ, ਉਹਨਾਂ ਦੀ ਅਣਮਨੁੱਖੀ ਤਸ਼ੱਦਦ ਕੀਤਾ ਹੈ। ਸੋ ਸਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਜਿਹੜਾ ਉਹ ਆ ਚੁੱਕਿਆ ਹੈ। ਸੋ ਸਾਡੀ ਮਾਣਯੋਗ ਡੀਜੀਪੀ ਸਾਹਿਬ ਨੂੰ ਵੀ ਮੈਂ ਪੁਰਜ਼ੋਰ ਅਪੀਲ ਕਰਾਂਗਾ, ਅਦਰਵਾਈਜ਼ ਅਸੀਂ ਇਹ ਸਾਰਾ ਮਾਮਲਾ ਜਿਹੜਾ ਹੈ, ਇਹ ਸਾਡੀ ਆਨਰੇਬਲ ਜੁਰੀਡਿਕਸ਼ਨਲ ਮੈਜਿਸਟ੍ਰੇਟ ਸਾਡੇ ਪਟਿਆਲੇ ਜਿਹੜੇ ਨੇ, ਅਸੀਂ ਉਹਨਾਂ ਦੇ ਧਿਆਨ 'ਚ ਲੈ ਲੈ ਆਂਦਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਕੋਗਨੀਜੈਂਸ ਸੀ, ਉਹ ਮਾਣਯੋਗ ਕੋਰਟਸ ਦੇ ਉੱਪਰ ਹੀ ਸਾਡੀ ਟੇਕ ਹੈ। ਸੋ ਜਦੋਂ ਹੁਣ ਇਹ ਸਫੀਸ਼ੀਐਂਟ ਆ ਚੁੱਕੇ ਹੈ ਤੇ ਸਾਡੀ ਆਨਰੇਬਲ ਕੋਰਟ ਤੋਂ ਹੀ ਅਸੀਂ ਪੁਰਜ਼ੋਰ ਮੰਗ ਕੀਤੀ ਹੈ by way of filing application ਕਿ ਤੁਸੀਂ ਇਮੀਡੀਏਟਲੀ ਕੋਗਨੀਜੈਂਸ ਲਵੋ ਤੇ ਤੁਸੀਂ ਤੁਰੰਤ ਜਿੰਨੇ ਵੀ ਇਹ ਬਾਈ ਨੇਮ ਨੇ ਜਾਂ ਅਠਾਰਾਂ ਤੋਂ ਵੀਹ ਜਿੰਨੇ ਵੀ ਸੀ, ਕਿਉਂਕਿ ਇਹ ਕੋਈ ਅਫੀਸ਼ੀਅਲ ਕਪੈਸਿਟੀ ਚ ਉਹਨਾਂ ਨੇ ਬੇਅਦਬੀ ਨਹੀਂ ਕੀਤੀ, ਇਹ ਅਫੀਸ਼ੀਅਲ ਕਪੈਸਿਟੀ ਚ ਉਹਨਾਂ ਨੇ ਇਨਹਿਊਮਨ ਟ੍ਰੀਟਮੈਂਟ ਨਹੀਂ ਕੀਤਾ। ਸੈਕਸ਼ਨ ਦੋ ਸੌ ਤੇਈ ਹੈ ਸਰ, ਬੜੀ ਕਲੀਅਰ ਹੈ। ਉਹ ਕਹਿੰਦੀ ਕਿ ਜੇਕਰ ਕੋਈ ਵੀ ਪੁਲਿਸ ਅਫਸਰ ਆਪਣੀ ਵਰਦੀ ਤੋਂ ਬਾਹਰ ਜਾ ਕੇ ਕਿਸੇ ਨਾਲ ਇਸ ਤਰੀਕੇ ਦੀ ਟ੍ਰੀਟਮੈਂਟ ਕਰਦਾ ਹੈ, ਤਾਂ ਤੁਸੀਂ ਇਮੀਡੀਏਟਲੀ ਉਹਦੇ ਉਹਦੇ ਖਿਲਾਫ ਜੋ ਰੈਲੇਵੈਂਟ ਬਣਦੀ ਉਹ ਕਾਰਵਾਈ ਪਾਓ। ਸੋ ਅਸੀਂ ਇੱਕੋ ਹੀ, ਮੈਂ ਜਾਣ ਵੇਲੇ ਇੱਕੋ ਹੀ ਮੈਂ ਪੁਰਜ਼ੋਰ ਅਪੀਲ ਕਰਾਂਗਾ ਕਿ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੇ, ਡੀਜੀਪੀ ਇੰਟੈਲੀਜੈਂਸ ਜਿਵੇਂ ਮਿਲ ਕੇ ਆਏ ਨੇ ਏਐਸ ਰਾਏ ਸਾਹਿਬ ਨੇ। ਸੋ ਮੈਂ ਇਹ ਗੱਲ ਕਹਿਣਾ ਕਿ ਜਦੋਂ ਚੀਜ਼ਾਂ ਪ੍ਰਾਈਮਾ ਫੇਸਾਈ ਸਾਹਮਣੇ ਆ ਗਈਆਂ, ਤੁਸੀਂ ਇਮੀਡੀਏਟਲੀ ਐਸਐਸਪੀ ਪਟਿਆਲੇ ਨੂੰ ਕਹੋ, ਐਸਐਚਓ ਤ੍ਰਿਪੜੀ ਪੁਲਿਸ ਸਟੇਸ਼ਨ ਨੂੰ ਕਹੋ ਵੀ ਇਮੀਡੀਏਟਲੀ ਰੈਲੇਵੈਂਟ ਧਾਰਾਵਾਂ ਤਹਿਤ ਪਰਚਾ ਦਰਜ ਕਰੇ, ਤਾਂ ਜੋ ਸਾਨੂੰ ਸਿੱਖ ਕੌਮ ਨੂੰ ਤੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਤਲਵੰਡੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।